ਓਏ ਹੈਲੋ, ਗੱਲ ਸੁਣੋ। ਓ ਡਾਕਟਰ ਸਾਹਿਬ, ਓ ਡਾਕਟਰ ਸਾਹਿਬ, ਗੱਲ ਸੁਣੋ ਮੇਰੀ। ਓ ਡਾਕਟਰ ਸਾਹਿਬ, ਗੱਲ ਸੁਣੋ। ਓ ਡਾਕਟਰ ਸਾਹਿਬ, ਗੱਲ ਸੁਣੋ ਯਾਰ, ਕਿਹੜੇ ਚੱਕਰਾਂ 'ਚ ਪਏ, ਦੱਸੋ ਯਾਰ। ਤੁਸੀਂ ਡਾਕਟਰ ਹੋ ਇੱਕ ਯਾਰ, ਵੀ ਹੋ ਤੁਹਾਡਾ ਆ ਕਿੱਦਾਂ ਦਾ ਆ?
ਇੰਨੀ ਬਦਤਮੀਜ਼ੀ ਥੋੜੀ ਹਸਪਤਾਲ ਚ ਹੁੰਦੀ।
ਗੱਲ ਸੁਣੋ ਯਾਰ। ਓਹੋ, ਵਾਕਫੀ ਤੇਰੀ ਗੱਲ ਹੈਗੀ ਆ।
ਇਹਨੂੰ ਪਤਾ ਅੰਦਰ ਪ੍ਰਾਪਰਟੀ ਤੋੜਨ ਦਾ ਕੀ ਹੈ?
ਪ੍ਰਾਪਰਟੀ ਕੋਈ ਜ਼ਮਾਨਤ ਹੈ, ਗੱਲ ਸੁਣੋ।
ਹੈਲੋ, ਬਦਮਾਸ਼ੀ ਵਾਲੀ ਗੱਲ ਬਾਈ, ਤੂੰ ਪੱਤਰਕਾਰ ਬੰਦਾ, ਵੀਡੀਓ ਬਣਾਉਣਾ ਪਿਆ, ਤੂੰ ਵੀਡੀਓ ਬਣਾਉਣਾ ਪਿਆ, ਤੈਨੂੰ ਪਤਾ ਨਹੀਂ ਸਰਕਾਰੀ ਪ੍ਰਾਪਰਟੀ ਦਾ ਕੀ ਹੈ?
ਓਹੋ, ਪ੍ਰਾਪਰਟੀ ਦੀ ਗੱਲ ਹੈਗੀ ਆ। ਓਏ ਯਾਰ, ਓਏ ਯਾਰ, ਆਹ ਦੇਖੋ, ਹੁਣ ਆਹ ਦੇਖੋ ਡਾਕਟਰ, ਦੇਖੋ ਆਹ ਡਾਕਟਰ ਦਾ ਇਹ ਹਾਲ ਆ, ਡਾਕਟਰ ਦਾ ਇਹ ਹਾਲ ਆ।
ਤੇ ਬੱਚੀ ਦਾ ਇਲਾਜ ਕਰਵਾਉਣ ਆਏ ਮਾਪਿਆਂ ਨਾਲ ਕੁੱਟਮਾਰ ਹੋਈ ਹੈ। ਜੀ ਹਾਂ, ਡਾਕਟਰਾਂ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਡਾਕਟਰ ਕਿਸ ਕਦਰ ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਨਾਲ ਕੁੱਟਮਾਰ ਕਰ ਰਹੇ ਨੇ। ਹੱਥ ਵਿੱਚ ਡੰਡੇ ਨੁਮਾ ਜਾਂ ਫਿਰ ਪਾਈਪ ਨੁਮਾ ਇੱਕ ਵਸਤੂ ਫੜੀ ਹੋਈ ਹੈ। ਡਾਕਟਰ ਵੱਲੋਂ ਮਰੀਜ਼ ਦੇ ਉੱਪਰ ਇਸ ਵਸਤੂ ਨਾਲ ਵਾਰ ਕੀਤਾ ਜਾ ਰਿਹਾ ਹੈ। ਤਸਵੀਰਾਂ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਦੀਆਂ ਨੇ।
ਓਏ ਹੈਲੋ, ਗੱਲ ਸੁਣੋ। ਓ ਡਾਕਟਰ ਸਾਹਿਬ, ਓ ਡਾਕਟਰ ਸਾਹਿਬ, ਗੱਲ ਸੁਣੋ ਮੇਰੀ। ਓ ਡਾਕਟਰ ਸਾਹਿਬ, ਗੱਲ ਸੁਣੋ। ਓ ਡਾਕਟਰ ਸਾਹਿਬ, ਗੱਲ ਸੁਣੋ ਯਾਰ, ਕਿਹੜੇ ਚੱਕਰਾਂ 'ਚ ਪਏ, ਦੱਸੋ ਯਾਰ। ਤੁਸੀਂ ਡਾਕਟਰ ਹੋ ਇੱਕ ਯਾਰ, ਵੀ ਹੋ ਤੁਹਾਡਾ ਆ ਕਿੱਦਾਂ ਦਾ ਆ?
ਇੰਨੀ ਬਦਤਮੀਜ਼ੀ ਥੋੜੀ ਹਸਪਤਾਲ ਚ ਹੁੰਦੀ।
ਗੱਲ ਸੁਣੋ ਯਾਰ। ਓਹੋ, ਵਾਕਫੀ ਤੇਰੀ ਗੱਲ ਹੈਗੀ ਆ।
ਇਹਨੂੰ ਪਤਾ ਅੰਦਰ ਪ੍ਰਾਪਰਟੀ ਤੋੜਨ ਦਾ ਕੀ ਹੈ?
ਪ੍ਰਾਪਰਟੀ ਕੋਈ ਜ਼ਮਾਨਤ ਹੈ, ਗੱਲ ਸੁਣੋ।
ਹੈਲੋ,
ਓਹੋ, ਪ੍ਰਾਪਰਟੀ ਕੁਛ ਨਹੀਂ ਟੁੱਟਾ, ਠੀਕ ਹੈ ਨਾ? ਕਿਸੇ ਨੇ ਪ੍ਰਾਪਰਟੀ ਨੇ ਕਿਸੇ ਨੇ ਟੈਕਸ ਨਹੀਂ ਹੋਇਆ।
ਯਾਰ ਜਦੋਂ ਗੱਲ ਸੁਣ ਕੇ ਤਾਂ ਭੱਜਦੇ ਭੱਜਦੇ ਕਾਹਤੋਂ?
ਗੱਲ ਸੁਣੋ, ਡਾਕਟਰ ਦੀ ਵੀ ਉਹ ਹੁੰਦਾ ਆ। ਗੱਲ ਸੁਣ ਲੈ ਮੇਰੀ ਯਾਰ, ਭੱਜਣ ਦੀ ਨਹੀਂ ਗੱਲ ਹੈਗੀ ਆ, ਤੂੰ ਟ੍ਰੀਟਮੈਂਟ ਕਰਾਓ ਯਾਰ।
ਭੱਜਦੇ ਕਾਹਤੋਂ? ਗੱਲ ਸੁਣ ਕੇ ਗੱਲ ਕਲੀਅਰ ਕਰਕੇ ਜਾਓ। ਭੱਜਣ ਦੀ ਕਿਹੜੀ ਗੱਲ ਹੈ? ਗੱਲ ਕਲੀਅਰ ਕਰਕੇ ਜਾਓ ਯਾਰ, ਭੱਜਣਾ ਕਿਹੜੀ ਗੱਲੋਂ? ਤੁਸੀਂ ਤਾਂ ਬਦਮਾਸ਼ੀ ਕਰਨ ਡਏ ਜੇ।
ਯਾਰ, ਬਦਮਾਸ਼ੀ ਦੀ ਗੱਲ ਹੈਗੀ ਆ।
ਬਦਮਾਸ਼ੀ ਵਾਲੀ ਗੱਲ ਬਾਈ, ਤੂੰ ਪੱਤਰਕਾਰ ਬੰਦਾ, ਵੀਡੀਓ ਬਣਾਉਣਾ ਪਿਆ, ਤੂੰ ਵੀਡੀਓ ਬਣਾਉਣਾ ਪਿਆ, ਤੈਨੂੰ ਪਤਾ ਨਹੀਂ ਸਰਕਾਰੀ ਪ੍ਰਾਪਰਟੀ ਦਾ ਕੀ ਹੈ?
ਓਏ ਯਾਰ, ਓਏ ਯਾਰ, ਆਹ ਦੇਖੋ, ਹੁਣ ਆਹ ਦੇਖੋ ਡਾਕਟਰ, ਦੇਖੋ ਆਹ ਡਾਕਟਰ ਦਾ ਇਹ ਹਾਲ ਆ, ਡਾਕਟਰ ਦਾ ਇਹ ਹਾਲ ਆ। ਆਹ ਦੇਖ ਲਓ ਜੀ, ਡਾਕਟਰਾਂ ਦਾ ਹਾਲ ਆ ਇਹ, ਕਪੂਰ ਡਾਕਟਰ ਦਾ ਹਾਲ ਆ ਇਹਦੀ। ਹੈਂ,
ਸਾਈਡ ਤੇ ਲਾਏ।
ਪਤਾ ਕੀ ਚੱਕਰ, ਇੱਥੇ ਬੰਦਾ ਬੱਚਾ ਸੀਰੀਅਸ ਸੀਗਾ, ਹੋਰ ਨਹੀਂ ਕੋਈ ਗੱਲ। ਉਹ ਭੈਣ ਜੀ, ਗੱਲ ਭੈਣ ਜੀ ਦੇਖੋ ਵੀਡੀਓ। ਉਹ ਭੈਣ ਜੀ ਗੱਲ ਸੁਣੋ, ਆਹੀ ਤਾਂ ਹੈਗਾ ਪੱਤਰਕਾਰ, ਆਹੀ ਤਾਂ ਵੀਡੀਓ ਬਣਾਉਣੀ ਬਣਾਉਣੀ ਆ, ਸਾਡਾ ਕੀ ਜਾਂਦਾ।
ਤਾਂ ਪਠਾਨਕੋਟ ਚੌਂਕ ਦੇ ਨੇੜੇ ਬਣੇ ਇੱਕ ਨਿੱਜੀ ਹਸਪਤਾਲ 'ਚ ਉਸ ਸਮੇਂ ਸਥਿਤੀ ਹੰਗਾਮਾਪੂਰਨ ਹੋ ਗਈ, ਜਦੋਂ ਬਿਮਾਰੀ ਦੀ ਹਾਲਤ 'ਚ ਦਾਖਲ ਇੱਕ ਲੜਕੀ ਦੇ ਪਰਿਵਾਰ ਵਾਲਿਆਂ ਦੀ ਡਾਕਟਰ ਨਾਲ ਤਿੱਖੀ ਨੋਕ-ਝੋਕ ਹੋ ਗਈ, ਜੋ ਕਿ ਮਾਰ ਕੁਟਾਈ ਤੱਕ ਪਹੁੰਚ ਗਈ। ਜਾਣਕਾਰੀ ਮੁਤਾਬਕ ਪੀੜਤ ਲੜਕੀ 3 ਦਿਨ ਤੋਂ ਇਸ ਹਸਪਤਾਲ 'ਚ ਦਾਖਲ ਸੀ, ਪਰ ਜਿਵੇਂ ਹੀ ਪੀੜਤ ਪਰਿਵਾਰ ਨੇ ਲੜਕੀ ਦਾ ਇਲਾਜ ਨਾ ਹੁੰਦਾ ਦੇਖਿਆ ਤਾਂ ਉਹਨਾਂ ਨੇ ਡਾਕਟਰਾਂ ਤੋਂ ਛੁੱਟੀ ਦੀ ਮੰਗ ਕੀਤੀ। ਉਹਨਾਂ ਦਾ ਕਹਿਣਾ ਸੀ ਕਿ ਉਹ ਆਪਣੀ ਬੱਚੀ ਨੂੰ ਕਿਸੇ ਹੋਰ ਹਸਪਤਾਲ ਵਿੱਚ ਭਰਤੀ ਕਰਵਾਉਣਾ ਚਾਹੁੰਦੇ ਨੇ, ਪਰ ਡਾਕਟਰਾਂ ਵੱਲੋਂ ਛੁੱਟੀ ਦੇਣ ਦੀ ਬਜਾਏ ਉਹਨਾਂ ਨਾਲ ਨੋਕ-ਝੋਕ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਮਾਮਲਾ ਮਾਰ ਕੁਟਾਈ ਤੱਕ ਆ ਪਹੁੰਚਿਆ। ਉਧਰ ਇਸ ਪੂਰੇ ਮਾਮਲੇ ਦੀ ਵੀਡੀਓ ਬਣਾ ਰਹੇ ਪੀੜਤ ਲੜਕੀ ਦੇ ਗੁਆਂਢੀ ਨਾਲ ਵੀ ਕੁੱਟਮਾਰ ਕੀਤੀ ਗਈ ਹੈ, ਉਸ ਦਾ ਸਿਰ ਤੱਕ ਪਾੜ ਦਿੱਤਾ ਗਿਆ।
ਭਾਜੀ ਤੁਹਾਡਾ
ਭਾਈ ਇਹ
ਭਾਈ ਨਾਮ ਕੀ ਹੈ ਤੁਹਾਡਾ ਜੀ?
ਭਾਈ ਅਰਵਿੰਦ ਜੀ।
ਕੀ ਗੱਲ ਹੋਈ ਸੀਗੀ ਭਾਜੀ ਅੱਜ?
ਭਾਈ ਇਹ ਅੱਜ ਕੱਲ੍ਹ ਸਵੇਰ ਦਾ ਕੱਲ੍ਹ ਇਹਨਾਂ ਨੇ ਬੱਚਾ ਨੇ ਐਡਮਿਟ ਕਰਾਇਆ ਸੀ ਇਹਨਾਂ ਨੇ ਸਾਡੇ ਗੁਆਂਢੀ ਆਪਣੇ ਮੁਹੱਲੇ ਚੋਂ, ਪਰਸ਼ੂਰਾਮ ਨਗਰ ਤੋਂ ਇਹਨਾਂ ਨੇ ਐਡਮਿਟ ਕਰਾਇਆ ਸੀ ਬੱਚਾ, ਤੇ ਬੱਚਾ ਸੀਰੀਅਸ ਸੀ। ਮੈਂ ਆਇਆ ਘਰੋਂ, ਮੈਂ ਘਰੋਂ ਆਇਆ ਆ ਤੇ ਮੈਂ ਕਿਹਾ ਚਲੋ ਯਾਰ ਬੱਚੇ ਨੂੰ ਮੈਂ ਦੇਖ ਕੇ ਜਾਣਾ। ਮੈਂ ਕਿਹਾ ਬੱਚੇ ਨੂੰ ਦੇਖ ਜਾਣਾ। ਮੈਂ ਆਇਆ ਤੇ ਡਾਕਟਰ ਸਾਹਿਬ ਨਾਲ ਮੈਂ ਗੱਲ ਕੀਤੀ। ਮੈਂ ਕਿਹਾ ਡਾਕਟਰ ਸਾਹਿਬ, ਕੱਲ੍ਹ ਤੋਂ ਬੱਚਾ ਸੀਰੀਅਸ ਆ ਤੇ ਤੁਸੀਂ ਟ੍ਰੀਟਮੈਂਟ ਕਿੱਦਾਂ? ਕਹਿੰਦਾ ਯਾਰ, ਡਾਕਟਰ ਸਾਹਿਬ ਕਹਿੰਦਾ ਯਾਰ ਇਹਨੂੰ ਆਈਸੀਯੂ 'ਚ ਕਰਨਾ ਪੈਣਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਰ ਲਓ। ਤੇ ਉਹਨਾਂ ਨੂੰ ਪੁੱਛਿਆ ਉਹਨਾਂ ਘਰਦਿਆਂ ਨੂੰ, ਘਰਦੇ ਕਹਿੰਦੇ ਆ ਕਿ ਕੋਈ ਗੱਲ ਨਹੀਂ, ਇੱਦਾਂ ਕਰੋ ਤੁਸੀਂ ਤੂੰ ਆਪਣਾ ਛੁੱਟੀ, ਕਹਿੰਦਾ ਛੁੱਟੀ ਲੈਣੀ, ਅਸੀਂ ਇੱਥੇ ਨਹੀਂ ਕਰਾਉਣਾ। ਮੈਂ ਗੱਲ ਕਰ ਇਹ ਗੱਲ ਹੋਈ ਆ। ਮੁੜ ਕੇ ਡਾਕਟਰ ਸਾਹਿਬ ਜੀ ਗਏ ਤੇ ਉਹ ਕਹਿੰਦਾ ਯਾਰ, ਡਾਕਟਰ ਸਾਹਿਬ ਉਹਦੇ ਮੁੰਡੇ ਨਾਲ ਕਹਿੰਦਾ ਯਾਰ ਤੁਸੀਂ ਉਹ ਕਰਨ ਵਾਸਤੇ ਕਹਿ ਰਹੇ ਹੋ ਤੇ ਆਪਣੇ ਕਹਿੰਦਾ ਅਸੀਂ ਨਹੀਂ ਕਰਾਉਣਾ ਆ ਤੂੰ। ਮੈਂ ਡਾਕਟਰ ਕਹਿੰਦਾ ਥੱਲੇ ਆ। ਮੈਂ ਕਿਹਾ ਡਾਕਟਰ ਸਾਹਿਬ, ਤੁਸੀਂ ਥੱਲੇ ਆਉਣ ਦੀ ਗੱਲ ਕਰਦੇ ਆ, ਤੁਸੀਂ ਇਸ ਤੇ ਬੈਠੇ ਹੋ, ਤੁਸੀਂ ਪਿਆਰ ਨਾਲ ਮਰੀਜ਼ ਨੂੰ ਸਮਝਾਣਾ, ਮਰੀਜ਼ ਆਪ ਹੀ ਵਿਚਾਰਾ ਪਰੇਸ਼ਾਨ ਆ, ਤੁਸੀਂ ਸਮਝਾਉਣਾ ਪਿਆਰ ਨਾਲ ਆ। ਕਹਿੰਦੇ ਚਲੋ ਕੋਈ ਗੱਲ ਨਹੀਂ। ਉਹ ਡਾਕਟਰ ਨਾਲ ਥੱਲੇ ਲੈ ਕੇ ਆ ਗਿਆ। ਉਹ ਹੱਥੋਂ ਪਾਈ ਨਾਲ ਥੱਲੇ ਜਾ ਹੱਥੋਂ ਪਾਈ ਹੋ ਗਈ। ਇੰਨੇ ਚ ਆਏ ਆ ਡਾਕਟਰ ਦਾ ਸਟਾਫ, ਪੂਰਾ ਪੂਰਾ ਸਟਾਫ, ਉਹਨਾਂ ਬੰਦਿਆਂ ਨੂੰ ਕੁੱਟਿਆ ਚੰਗੀ ਤਰ੍ਹਾਂ, ਉਹਨਾਂ ਨੂੰ ਬੰਦਿਆਂ ਨੂੰ ਕੁੱਟਿਆ। ਤੇ ਮੈਂ ਇੰਨਾ ਹੀ ਗੱਲ ਗਲਤੀ ਮੇਰੀ ਆ ਕਿ ਮੈਂ ਸਿਰਫ ਵੀਡੀਓ ਬਣਾਈ। ਵੀਡੀਓ ਬਣਾਉਣ ਤੇ ਮੈਂ ਸਾਈਡ ਤੇ ਚਲ ਗਿਆ, ਉਹ ਬੰਦੇ ਚਲੇ ਗਏ ਹਸਪੀਟਲ। ਮੈਨੂੰ ਵੀਡੀਓ ਬਣਾਉਣ ਦੇ ਕਦਮ ਤੇ ਮੈਨੂੰ ਕੁੱਟਿਆ ਇਹਨਾਂ ਨੇ, ਮਾਰਿਆ, ਮੇਰੇ ਸਰ ਪਾਟੇ। ਘੱਟ ਤੋਂ ਘੱਟ 15 15 15 ਬੰਦਿਆਂ ਨੇ ਮੈਨੂੰ, 15 15 ਤੇ 20 ਬੰਦਿਆਂ ਨੇ ਮੈਨੂੰ ਕੁੱਟਿਆ ਇਹਨਾਂ ਨੇ। ਮੈਨੂੰ ਚੱਕ ਕੇ ਅੰਦਰ ਲੈ ਕੇ ਬਿਠਾਇਆ ਮੈਨੂੰ। ਉੱਥੇ ਵੀ ਮੈंने ਮਾਰੀਆਂ
ਭਾਈ
ਅੰਦਰ ਕਾਹਤੋਂ ਬਿਠਾਇਆ ਉਹਨਾਂ ਨੇ ਤੁਹਾਨੂੰ ਜੀ?
ਇਹਨਾਂ ਨੇ ਕੁੱਟਿਆ, ਮੈਨੂੰ ਵੀ ਕੁੱਟਿਆ, ਅੰਦਰ ਜਾ ਕੇ ਕੁੱਟਿਆ, ਕਿਡਨੈਪ ਕੀਤਾ ਮੈਨੂੰ।
ਹੂੰ।
ਭਾਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਤੁਸੀਂ?
ਕਹਿੰਦਾ ਵੀਡੀਓ ਡਿਲੀਟ ਕਰੋ। ਭਾਈ 100 ਨੰਬਰ ਤੇ ਕੀਤਾ ਲਾ, 100 ਨੰਬਰ ਵਾਲੇ ਚੱਕਦੇ ਨੇ, 112 ਤੇ ਵੀ ਕੀਤਾ। ਮੈਂ ਕਿਹਾ ਇੱਥੇ ਮਾਹੌਲ ਸ਼ਾਂਤ ਹੋ ਜਾਵੇ।
ਜਿੱਦਾਂ ਹੁਣ ਪੁਲਿਸ ਆਈ ਸੀਗੀ ਮੌਕੇ ਤੋਂ ਚਲੇ ਗਈ, ਤੁਹਾਡੇ ਨਾਲ ਗੱਲ ਹੋਈ ਕਿ ਪੁਲਿਸ ਦੀ?
ਨਹੀਂ, ਕੋਈ ਪੁਲਿਸ ਨਹੀਂ ਆਇਆ, ਕੋਈ ਨਹੀਂ ਗੱਲ ਹੋਈ ਸਰ ਸਾਡੇ ਨਾਲ ਕੋਈ ਗੱਲ ਨਹੀਂ।
ਨਹੀਂ, ਤੁਹਾਡੇ ਨਾਲ ਅੰਦਰ ਕੀ ਗੱਲਬਾਤ ਹੋਈ?
ਜਦਕਿ ਦੂਜੇ ਪਾਸੇ ਡਾਕਟਰਾਂ ਨੇ ਕਿਹਾ ਹੈ ਕਿ ਬੱਚੀ ਦੇ ਬਾਡੀ ਵਿੱਚ ਇਨਫੈਕਸ਼ਨ ਫੈਲਿਆ ਹੋਇਆ ਸੀ, ਜਿਸ ਕਾਰਨ ਉਸ ਦਾ ਇਲਾਜ ਜਲਦ ਤੋਂ ਜਲਦ ਸ਼ੁਰੂ ਹੋਣਾ ਚਾਹੀਦਾ ਸੀ। ਉਸ ਤੋਂ ਬਾਅਦ ਬੱਚੀ ਦੇ ਮਾਪੇ ਜ਼ਬਰਦਸਤੀ ਬੱਚੀ ਨੂੰ ਕਿਸੇ ਹੋਰ ਹਸਪਤਾਲ ਵਿੱਚ ਲੈ ਕੇ ਜਾ ਰਹੇ ਸੀ, ਜਿੱਥੇ ਕਿ ਉਸ ਦੀ ਮੌਤ ਹੋ ਗਈ। ਉਧਰ ਇਸ ਹੰਗਾਮੇ ਤੋਂ ਬਾਅਦ ਡਾਕਟਰਾਂ ਨੇ ਕਿਹਾ ਕਿ ਉਹਨਾਂ ਵੱਲੋਂ ਜੋ ਵੀ ਕਾਰਵਾਈ ਕੀਤੀ ਗਈ ਉਹ ਆਪਣੇ ਬਚਾਅ ਵਿੱਚ ਕੀਤੀ ਗਈ।
ਸਾਰਾ ਮਸਲਾ ਕੀ ਹੈ ਜਿਹੜਾ ਹੋਇਆ ਸੀ?
ਯਾਰ, ਡਾਕਟਰ ਕਦੀ ਗੁੰਡਾਗਰਦੀ ਕਰਦੇ? ਸਾਡਾ ਜਿਹੜਾ ਇੱਕ ਪੇਸ਼ੈਂਟ ਸੀਗਾ, ਸੀਰੀਅਸ ਸੀਗਾ। ਮੇਰੇ ਡਾਕਟਰ ਨੇ ਜਿਹੜਾ ਹੈਗਾ, ਜੂਨੀਅਰ ਡਾਕਟਰ ਨੇ ਦੱਸਿਆ ਕਿ ਤੁਹਾਡਾ ਪੇਸ਼ੈਂਟ ਸੀਰੀਅਸ ਹੈਗਾ, ਤੁਸੀਂ ਸਾਈਨ ਕਰ ਦਿਓ।
ਹੂੰ। ਹੂੰ।
ਉਹ ਬਜਾਏ ਕਿ ਸਾਈਨ ਕਰਨ ਦੇ, ਇੱਕਦਮ ਹੀ ਇਕੱਲੇ ਡਾਕਟਰ ਨੂੰ ਚਾਰ ਪੰਜ ਬੰਦੇ ਟੁੱਟ ਕੇ ਪੈ ਗਏ।
ਹੂੰ।
ਉਹਨਾਂ ਨੇ ਸਿਲੰਡਰ ਚੱਕ ਕੇ, ਗੈਸ ਦਾ ਜਿਹੜਾ ਆਕਸੀਜਨ ਸਿਲੰਡਰ ਹੈ, ਉਹਦੇ ਸਿਰ ਤੇ ਮਾਰਿਆ।
ਹੂੰ।
ਉਹ ਇਕੱਲਾ ਸੀ ਵਿਚਾਰਾ, ਉਹ ਘਬਰਾ ਗਿਆ। ਉਹਨੂੰ ਬਚਾਉਣ ਲਈ ਸਾਡੇ ਜਿਹੜੇ ਸਟਾਫ ਦੇ ਤਿੰਨ ਚਾਰ ਬੰਦੇ ਆਏ।
ਨੈਚੁਰਲੀ ਜੇ ਕਿਸੇ ਬੰਦੇ ਦੇ ਸਿਰ ਤੇ ਤੁਸੀਂ ਸਿਲੰਡਰ ਮਾਰ ਰਹੇ ਹੋ ਤੇ ਉਹ ਆਪਣੇ ਨੂੰ ਰੋਕਣ ਲਈ, ਆਪਣਾ ਬਚਾਅ ਕਰਨ ਲਈ ਕਰੇਗਾ, ਬਜਾਏ ਕਿ ਉਹ ਸ਼ੋਅ ਕਰਨ ਦੇ ਕਿ ਉਹਦੇ ਡਾਕਟਰ ਦੇ ਮੂੰਹ ਤੇ ਪੂਰੇ ਨਿਸ਼ਾਨ ਹੈਗੇ ਆ।
ਹੂੰ
ਠੀਕ ਹੈ, ਅਸੀਂ ਚਾਹੁੰਦੇ ਅਸੀਂ ਵੀ MLR ਕਰਾ ਸਕਦੇ ਹਾਂ, ਲੇਕਿਨ ਅਸੀਂ ਨਹੀਂ ਕਰਾ ਰਹੇ।
ਹੂੰ ਹੂੰ
ਤੇ ਇਹਦਾ ਮਤਲਬ ਇਹ ਨਹੀਂ ਗਾ ਕਿ ਤੁਸੀਂ ਕਹੋ ਜੀ ਉਹਨਾਂ ਨੇ ਮਾਰਿਆ। ਉਹਨਾਂ ਨੇ ਸੈਲਫ ਡਿਫੈਂਸ 'ਚ ਜਦੋਂ ਉਹਨਾਂ ਨੇ ਉਹਨੂੰ ਇਕੱਲੇ ਨੂੰ ਡਾਕਟਰ ਨੂੰ ਮਾਰਿਆ, ਉਦੋਂ ਮੁੰਡੇ ਮੇਰੇ ਇਕੱਠੇ ਹੋ ਕੇ ਬਚਾਅ ਦੇ ਵਿੱਚ ਹੋਇਆ ਜੋ ਕੁਛ।
ਹੂੰ ਹੂੰ ਉਹ ਕਹਿ ਰਿਹਾ ਕਿ ਡਾਕਟਰ ਸਾਹਿਬ ਨੇ ਗੁੰਡਾਗਰਦੀ ਕੀਤੀ ਹੈ, ਸਿਰ ਪਾੜੇ ਸਾਡੇ ਉਹਨਾਂ ਨੇ ਬੱਗਾ ਪੂਰਾ ਸਟਾਫ ਸਾਨੂੰ ਪਿਆ।
ਤੇ ਜਦੋਂ ਉਹਨਾਂ ਨੇ ਪਹਿਲੇ ਡਾਕਟਰ ਨੂੰ ਸਾਡੇ ਮਾਰਿਆ, ਫਿਰ ਡਾਕਟਰ ਨੇ ਸੈਲਫ ਡਿਫੈਂਸ 'ਚ ਉਹਨਾਂ ਸਾਡੇ ਡਾਕਟਰ ਨੂੰ ਸਿਲੰਡਰ ਮਾਰੇ ਨੇ, ਆਕਸੀਜਨ ਦੇ ਸਿਲੰਡਰ ਚੱਕ ਕੇ ਮਾਰੇ, ਸਾਡਾ ਸਾਰਾ ਸਟਾਫ ਗਵਾਹ।
ਹੂੰ ਹੂੰ ਕਾਰਨ ਕੀ ਹੈ ਸਰ ਪੂਰੇ ਵਿਵਾਦ ਦਾ, ਕੀ ਸਾਰਾ ਹੋਇਆ?
ਪੇਸ਼ੈਂਟ ਸੀਰੀਅਸ ਸੀਗਾ। ਪੇਸ਼ੈਂਟ ਨੂੰ ਅਸੀਂ ਕਿਹਾ ਕਿ ਤੁਸੀਂ ਜੋ ਹੈ ਪੇਸ਼ੈਂਟ ਹੈਗਾ ਸੀਰੀਅਸ ਹੈ, ਉਹਨੂੰ ਸਮਝਾ ਰਹੇ ਸੀ ਕਿ ਸਾਈਨ ਕਰ ਦਿਓ ਤੁਸੀਂ, ਬਜਾਏ ਕਿ ਸਾਈਨ ਕਰਨ ਦੇ ਵੀ ਪੇਸ਼ੈਂਟ ਸੀਰੀਅਸ ਹੈਗੇ ਨੇ, ਉਲਟਾ ਉਹ ਡਾਕਟਰ ਨੂੰ ਟੁੱਟ ਕੇ ਪੈ ਗਏ, ਉਹਨੂੰ ਮਾਰਨ ਲੱਗ ਪਏ।
ਹੂੰ ਅੱਛਾ ਜੀ।
ਉਹ ਚੀਜ਼ ਹੋਈ ਸੀ।
ਮਤਲਬ ਤੁਹਾਡੇ ਵੱਲੋਂ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ,
ਉਹਨਾਂ ਵੱਲੋਂ ਜਿਹੜਾ ਹੈ ਉਹ ਐਕਸ਼ਨ ਹੋਇਆ ਸੀ, ਉਹਨਾਂ ਵੱਲੋਂ ਜੋ ਕੁਛ ਹੋਇਆ।
ਪਹਿਲ ਉਹਨਾਂ ਨੇ ਕੀਤੀ ਹੈ।
ਫਿਲਹਾਲ ਦੋਵਾਂ ਧਿਰਾਂ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ, ਜਦਕਿ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਤੇ ਹਮਲਾ ਕੀਤਾ ਗਿਆ ਸੀ, ਜਿਸ ਕਾਰਨ ਉਹਨਾਂ ਨੇ ਅਤੇ ਉਹਨਾਂ ਦੇ ਸਟਾਫ ਨੇ ਮਿਲ ਕੇ ਸੈਲਫ ਡਿਫੈਂਸ ਵਿੱਚ, ਯਾਨੀ ਕਿ ਆਤਮ ਰੱਖਿਆ ਵਿੱਚ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਅਤੇ ਬੱਚੀ ਦੇ ਪਰਿਵਾਰਕ ਮੈਂਬਰਾਂ ਨੂੰ ਹਸਪਤਾਲ ਤੋਂ ਬਾਹਰ ਕੱਢ ਦਿੱਤਾ। ਜਲੰਧਰ ਤੋਂ ਰਾਜੂ ਗੁਪਤਾ, Central Punjab TV.